ਤਾਂ ਤੇਜ਼ ਰਫ਼ਤਾਰ ਕਾਰ ਦਾ ਕਹਿਰ ਵੇਖਣ ਨੂੰ ਮਿਲਿਆ। ਤੇਜ਼ ਰਫ਼ਤਾਰ ਕਾਰ ਜਿਹੜੀ ਹੈ ਉਹ ਸ਼ੋਰੂਮ ਦੇ ਵਿੱਚ ਟਕਰਾ ਜਾਂਦੀ ਹੈ। ਤਾਂ ਇੰਨੀ ਤੇਜ਼ੀ ਦੇ ਨਾਲ ਕਾਰ ਆ ਰਹੀ ਹੁੰਦੀ ਹੈ ਤਾਂ ਅਚਾਨਕ ਸ਼ੋਰੂਮ, ਕੱਪੜਿਆਂ ਦਾ ਸ਼ੋਰੂਮ ਹੈ, ਉਸ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਪੂਰੇ ਬਾਜ਼ਾਰ ਦੇ ਵਿੱਚ ਜਿਹੜੀ ਹੈ ਸਨਸਨੀ ਫੈਲ ਜਾਂਦੀ ਹੈ। ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਚਿੱਟੇ ਰੰਗ ਦੀ ਕਾਰ, ਵਰਨਾ ਕਾਰ ਹੈ, ਆ ਰਹੀ ਹੈ ਬਾਜ਼ਾਰ ਦੇ ਵਿੱਚ, ਤਾਂ ਅਚਾਨਕ ਜਿਹੜੀ ਹੈ ਸ਼ੋਰੂਮ ਦੇ ਵਿੱਚ ਟਕਰਾ ਜਾਂਦੀ ਹੈ ਤੇ ਪਲਟ ਜਾਂਦੀ ਹੈ ਕਾਰ। ਤਾਂ ਅਚਾਨਕ ਪਲਟ ਜਾਂਦੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿੰਨੀ ਜ਼ਬਰਦਸਤ ਜਿਹੜੀ ਇਹ ਕਾਰ ਹੈ ਪਲਟੀ ਹੈ। ਹਾਲਾਂਕਿ ਚਾਲਕਾਂ ਦਾ ਬਚਾਅ ਹੋ ਗਿਆ, ਮਾਮੂਲੀ ਸੱਟਾਂ ਜਿਹੜੀਆਂ ਲੱਗੀਆਂ ਨੇ। ਤੇ ਇੱਥੇ ਹੈਰਾਨ ਕਰਨ ਦੇਣ ਵਾਲੀ ਇਹ ਗੱਲ ਹੈ ਕਿ ਇਸ ਕਾਰ ਨੂੰ ਮਹਿਜ਼ 14 ਸਾਲ ਦਾ ਇੱਕ ਬੱਚਾ ਚਲਾ ਰਿਹਾ ਸੀ। ਇੱਕ 14 ਸਾਲ ਦਾ ਬੱਚਾ ਉਹ ਇਸ ਕਾਰ ਨੂੰ ਚਲਾ ਰਿਹਾ ਸੀ ਤੇ ਨਾਲ ਜੋ ਉਸਦਾ ਸਾਥੀ ਸੀ, ਉਸ ਦੀ ਉਮਰ ਵੀ 13-14 ਸਾਲ ਦੀ ਮਹਿਜ਼ ਦੱਸੀ ਜਾ ਰਹੀ ਹੈ। ਤਾਂ ਬੱਚੇ ਜਿਹੜੇ ਨੇ ਕਾਰ ਡਰਾਈਵ ਕਰ ਰਹੇ ਸੀ। ਇਹ ਤੇਜ਼ ਰਫ਼ਤਾਰ ਕਾਰ ਨੂੰ 13 ਤੋਂ 14 ਸਾਲ ਦਾ ਬੱਚਾ ਦੱਸਿਆ ਜਾ ਰਿਹਾ ਹੈ, ਉਹ ਚਲਾ ਰਿਹਾ ਸੀ ਤੇ ਨਾਲ ਹੀ ਇੱਕ ਬੱਚਾ ਬੈਠਾ ਸੀ ਜਿਹੜਾ 13-14 ਸਾਲ ਦੀ ਉਮਰ ਦਾ ਹੈ। ਤਾਂ ਉਹ ਦੋਵੇਂ ਜਿਹੜੇ ਨੇ ਇਸ ਕਾਰ ਦੇ ਵਿੱਚ ਸਵਾਰ ਸੀ। ਤਾਂ 14 ਸਾਲ ਦੇ ਬੱਚੇ ਦੇ ਵੱਲੋਂ ਇਹ ਕਾਰ ਜਿਹੜੀ ਹੈ ਚਲਾਈ ਜਾ ਰਹੀ ਸੀ, ਜਿਹੜੀ ਕਿ ਤੇਜ਼ ਰਫ਼ਤਾਰ ਦੇ ਨਾਲ ਆਈ ਤਾਂ ਅਚਾਨਕ ਸ਼ੋਰੂਮ ਦੇ ਨਾਲ ਟਕਰਾ ਜਾਂਦੀ ਹੈ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ, ਪਰ ਸ਼ੋਰੂਮ ਦਾ ਜ਼ਰੂਰ ਨੁਕਸਾਨ ਹੋ ਗਿਆ। ਪਰ ਵੱਡੇ ਸਵਾਲ ਖੜੇ ਹੋ ਰਹੇ ਨੇ। ਹਾਲਾਂਕਿ ਪੂਰੇ ਸਖਤ ਕਾਨੂੰਨ ਨੇ, ਟ੍ਰੈਫਿਕ ਨਿਯਮ ਪੂਰੇ ਸਖਤ ਹੈਗੇ ਨੇ। ਇਹ ਵੀ ਆਖਿਆ ਗਿਆ ਕਿ ਨਾਬਾਲਗ ਕੋਈ ਵੀ Punjab ਦੇ ਵਿੱਚ ਵਾਹਨ ਨਹੀਂ ਚਲਾ ਸਕਦਾ। ਜੇਕਰ ਉਹ ਚਲਾਉਂਦਾ ਹੈ, ਜੇ ਫੜਿਆ ਜਾਂਦਾ ਹੈ, ਉਸ ਤੋਂ ਬਾਅਦ ਉਸਦੇ ਮਾਪਿਆਂ ਨੂੰ ਸਜ਼ਾ ਹੋ ਸਕਦੀ ਹੈ, ਕੈਦ ਹੋ ਸਕਦੀ ਹੈ ਤੇ ਨਾਲ ਭਾਰੀ ਜੁਰਮਾਨਾ ਵੀ ਜਿਹੜਾ ਹੋ ਸਕਦਾ। ਪਰ ਇਸ ਦੇ ਬਾਵਜੂਦ ਵੀ ਲੋਕ ਸੁਚੇਤ ਨਹੀਂ ਹੈਗੇ, ਮਾਪੇ ਸੁਚੇਤ ਨਹੀਂ ਹੈਗੇ ਤੇ ਆਪਣੇ ਨਾਬਾਲਗ ਬੱਚਿਆਂ ਨੂੰ ਛੋਟੇ-ਛੋਟੇ ਜਵਾਕਾਂ ਦੇ ਹੱਥਾਂ 'ਚ ਕਾਰਾਂ ਫੜਾ ਰਹੇ ਨੇ, ਜਿਸ ਨਾਲ ਅਜਿਹੀਆਂ ਹਾਦਸੇ ਜਿਹੜੇ ਨੇ ਹੋ ਰਹੇ ਨੇ। ਤਾਂ ਇਹੀ ਇੱਕ ਖਬਰ ਜਿਹੜੀ ਹੈ ਲੁਧਿਆਣਾ ਤੋਂ ਸਾਹਮਣੇ ਆਈ ਹੈ। ਲੁਧਿਆਣਾ ਦੇ ਖੁੱਡ ਮੁਹੱਲੇ ਦੀ ਇਹ ਪੂਰੀ ਜਿਹੜੀ ਹੈ ਘਟਨਾ ਦੱਸੀ ਜਾ ਰਹੀ ਹੈ। 14 ਸਾਲ ਦਾ ਇੱਕ ਬੱਚਾ ਇਸ ਕਾਰ ਨੂੰ ਚਲਾ ਰਿਹਾ ਹੁੰਦਾ ਹੈ, ਤੇਜ਼ ਰਫ਼ਤਾਰ ਕਾਰ ਹੁੰਦੀ ਹੈ ਤਾਂ ਅਚਾਨਕ ਇੱਕ ਸ਼ੋਰੂਮ ਦੇ ਵਿੱਚ ਟਕਰਾ ਜਾਂਦੀ ਹੈ, ਹਫੜਾ ਦਫੜੀ ਵਾਲਾ ਮਾਹੌਲ ਬਣ ਜਾਂਦਾ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪਲਟੀਆਂ ਖਾ ਜਾਂਦੀ ਹੈ ਕਾਰ। ਜਦੋਂ ਪਲਟੀਆਂ ਖਾਂਦੀ ਹੈ ਤਾਂ ਵਿੱਚੋਂ ਦੀ ਬਾਰੀ ਦੇ ਵਿੱਚ ਦੀ ਦੋ ਛੋਟੇ-ਛੋਟੇ ਬੱਚੇ ਤੁਸੀਂ ਵੇਖ ਰਹੇ ਹੋਵੋਗੇ, ਉਹ ਛੋਟੇ-ਛੋਟੇ ਬੱਚੇ ਜਿਹੜੇ ਨੇ ਉਹ ਨਿਕਲਦੇ ਨੇ। ਇਹੀ ਬੱਚੇ ਸੀ, ਇਹਨਾਂ ਦੇ ਵਿੱਚੋਂ ਇੱਕ ਡਰਾਈਵਿੰਗ ਕਰ ਰਿਹਾ ਸੀ, ਇੱਕ ਕਾਰ ਚਲਾ ਰਿਹਾ ਸੀ ਤੇ ਇੱਕ ਨਾਲ ਉਸਦੇ ਬੈਠਾ ਸੀਗਾ। ਤਾਂ ਦੋਵੇਂ 13 ਤੋਂ 14 ਸਾਲ ਦੇ ਬੱਚੇ ਜਿਹੜੇ ਨੇ ਦੱਸੇ ਜਾ ਰਹੇ। ਤਾਂ ਬੜੇ ਵੱਡੇ ਸਵਾਲ ਹੋ ਰਹੇ ਨੇ ਕਿ ਆਖਰ ਮਾਪੇ ਕਿਉਂ ਨਹੀਂ ਜਾਗ ਰਹੇ, ਮਾਪਿਆਂ ਦੇ ਕਿਉਂ ਨਹੀਂ ਕੰਨ ਤੇ ਜੂੰ ਸਰਕ ਰਹੀ? ਹਾਲਾਂਕਿ ਸਰਕਾਰ ਦੇ ਵੱਲੋਂ ਵੀ ਕਿਹਾ ਗਿਆ ਹੈ ਟ੍ਰੈਫਿਕ ਨਿਯਮ ਨੂੰ ਜਿਹੜਾ ਫੋਲੋ ਕਰੋ, ਬੱਚਿਆਂ ਨੂੰ ਵਾਹਨ ਨਾ ਫੜਾਓ, ਤਾਂ ਇਸ ਦੇ ਬਾਵਜੂਦ ਵੀ ਮਾਪੇ ਜਿਹੜੇ ਨੇ ਅਜਿਹਾ ਕਰ ਰਹੇ ਨੇ, ਛੋਟੇ ਛੋਟੇ ਜਵਾਕਾਂ ਨੂੰ ਵਾਹਨ ਫੜਾ ਰਹੇ ਨੇ। ਤਾਂ ਅਜਿਹਾ ਨਤੀਜੇ ਜਿਹੜੇ ਵੇਖਣ ਨੂੰ ਫਿਰ ਸਾਨੂੰ ਮਿਲ ਸਕਦੇ ਨੇ ਜਦੋਂ ਅਸੀਂ ਬੱਚਿਆਂ ਨੂੰ, ਨਾਬਾਲਗਾਂ ਨੂੰ ਜਿਹੜੇ ਅਜਿਹੇ ਵਾਹਨ ਫੜਾਉਂਦੇ ਹਾਂ। ਤਾਂ ਅਜਿਹਾ ਹੀ ਇੱਕ ਜਿਹੜਾ ਹਾਦਸਾ ਗਾ ਵਾਪਰਿਆ। 14 ਸਾਲ ਦੇ ਬੱਚਾ ਸੀਗਾ, ਕਾਰ ਨੂੰ ਜਿਹੜਾ ਗਾ ਚਲਾ ਰਿਹਾ ਸੀ। ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਿਹੜਾ ਬੱਚਾ ਚਲਾ ਰਿਹਾ ਸੀ ਕਾਰ, ਉਸ ਦੀਆਂ ਉਂਗਲਾਂ ਤੇ ਥੋੜ੍ਹੀਆਂ ਬਹੁਤ ਸੱਟਾਂ ਲੱਗੀਆਂ ਨੇ। ਹਫੜਾ ਦਫੜੀ ਮਚ ਜਾਂਦੀ ਹੈ ਬਾਜ਼ਾਰ ਦੇ ਵਿੱਚ। ਤਾਂ ਜਿਨ੍ਹਾਂ ਦਾ ਸ਼ੋਰੂਮ ਸੀਗਾ ਉਹਨਾਂ ਦਾ ਕੀ ਕਹਿਣਾ, ਉੱਥੇ ਜਿਹੜੇ ਲੋਕ ਸੀਗੇ ਉਹਨਾਂ ਦਾ ਕੀ ਕਹਿਣਾ, ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ।
ਅੱਛਾ।
ਇਹ ਖੁੱਡ ਮੁਹੱਲੇ ਦੇ ਚੌਂਕ ਵਿੱਚ ਦੁਕਾਨ ਹੈ।
ਅੱਛਾ।
ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ?
ਹਾਂਜੀ, ਮੈਂ ਦੁਕਾਨ ਤੇ, ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ, ਬਾਕੀ ਇਹ ਗੱਡੀ ਇੱਕਦਮ ਆਈ ਹੈ।
ਕਿਹੜੀ ਕਾਰ ਹੈ?
ਮੈਂ ਪਿੱਛੇ ਦੁਕਾਨ ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ ਤੇ ਬੈਠੇ ਸੀਗੇ ਤੇ ਇੱਕਦਮ ਗੱਡੀ ਉਲਟੀ ਹੈ।
ਠੀਕ ਹੈ।
ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ ਤੇ ਪਹਿਲੇ ਵੱਜੀ, ਉਸ ਤੋਂ ਉਲਟ ਗਈ ਹੈ। ਫਿਰ ਡੈਡੀ ਨੇ ਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਤੇ ਬੱਚਿਆਂ ਨੂੰ ਬਚਾਇਆ।
ਠੀਕ ਹੈ।
ਤੇ ਉਸ ਤੋਂ ਬਾਅਦ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀਗਾ?
ਗੱਡੀ ਇੱਕ ਛੋਟਾ ਜਿਹਾ ਬੱਚਾ ਸੀਗਾ, 13-14 ਸਾਲ ਦਾ ਸੀਗਾ।
ਅੱਛਾ।
ਤੇ ਉਹਦੇ ਬੱਚੇ ਆ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ।
ਅੱਛਾ।
ਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਨਹੀਂ ਹੈ, ਬੱਚੇ ਦੇ ਮਾੜੇ ਜਿਹੇ ਉਂਗਲਾਂ ਤੇ ਚੋਟ ਲੱਗੀ ਹੈ। ਉਹ ਮਾਂ ਪਿਓ ਨੇ ਉਹਨਾਂ ਨੇ ਫਿਰ ਦਵਾਈ ਦਵਾਈ ਦਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਉਹ ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ। ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚੇ ਦੇ ਕੋਈ ਦੁੱਖ ਹੀ ਨਹੀਂ ਹੈਗੇ।
ਗੱਡੀ ਨਾਲ ਹੀ ਪਲਟ ਗਈ ਹੈ, ਫਿਰ ਬੰਦਿਆਂ ਨੇ ਖੜੀ ਕੀਤੀ ਹੈ ਉਹ। ਹਾਂ।
ਕੌਣ ਚਲਾ ਕੌਣ ਰਿਹਾ ਸੀ?
ਛੋਟਾ ਜਿਹਾ ਬੱਚਾ ਸੀ, 12 13 ਸਾਲ ਦਾ।
ਇਕੱਲਾ ਹੀ ਸੀਗਾ ਕਿ ਨਾਲ ਸੀਗਾ?
ਨਾਲ ਇੱਕ ਹੋਰ ਮੁੰਡਾ ਸੀ। ਉਹਨਾਂ ਨੇ ਫਿਰ ਅਸੀਂ ਗੱਡੀ ਖੜੀ ਕਰਕੇ ਧੂੰ ਨਿਕਲਣ ਲੱਗ ਗਿਆ ਗੱਡੀ ਉਹ ਫਿਰ ਅਸੀਂ ਪਿੱਛੋਂ ਦੀ ਉਹਨਾਂ ਨੂੰ ਕੱਢਿਆ ਦੋਨਾਂ ਨੂੰ।
ਧੂੰਆਂ ਨਿਕਲਣ ਲੱਗ ਪਿਆ ਸੀ।
15 ਸਾਲ ਦਾ ਮੁੰਡਾ ਹੈ।
ਤੇ ਕਿੰਨੇ ਕੁ ਵਜੇ ਦਾ ਸੀਗਾ ਜੀ? ਕਿੰਨੇ ਕੁ?
ਇੱਕ ਘੰਟਾ ਪਹਿਲੇ ਦੀ ਗੱਲ ਹੈ।
ਇੱਕ ਘੰਟਾ ਹੋ ਗਿਆ।
ਤੇ ਉਹ ਬੱਚਾ ਹੁਣ ਮੁੰਡਾ ਹੈ ਕਿੱਥੇ?
ਮੁੰਡੇ ਸੱਟਾਂ ਸੁੱਟਾਂ ਲੱਗੀਆਂ।
ਹਸਪੀਟਲ ਲੈ ਕੇ ਗਏ ਉਹ ਸਰਦਾਰ ਜੀ
ਡਾਕਟਰ ਕੋਲ ਲੈ ਕੇ ਗਏ ਤੇ ਉਹਨੇ ਘਰੇ ਲੈ ਗਏ।
ਇਹਨਾਂ ਦਾ ਮੁੰਡਾ ਸ਼ੀਸ਼ੇ ਟੁੱਟ ਗਏ, ਸਾਰਾ ਨੁਕਸਾਨ ਹੋ ਗਿਆ।
ਕੀ ਹੋਇਆ? ਕੀ ਨਾਮ ਹੈ ਤੁਹਾਡਾ ਪਹਿਲਾਂ?
ਦੇਖੋ ਜੀ, ਮੇਰਾ ਨਾਮ ਸੁਰਜੀਤ ਸਿੰਘ ਹੈ।
ਅੱਛਾ, ਕਿਹੜਾ ਜਗ੍ਹਾ ਦਾ ਹੈ? ਕਿਹੜੀ ਜਗ੍ਹਾ ਦਾ ਹੈ?
ਇਹ ਖੋਡੋਂ ਲੈ ਚੌਂਕ ਹੈ।
ਅੱਛਾ, ਕੀ ਹੋਇਆ?
ਗੁਪਤਾ ਰੋਡ ਹੈ।
ਅੱਛਾ, ਕੀ ਹੋਇਆ?
ਉਹ ਗੱਡੀ ਹੈ ਇਧਰੋਂ ਦੀ ਆਈ ਹੈ, ਬੜੀ ਸਪੀਡ ਤੇ ਆਈ ਹੈ ਤੇ ਨਾਲ ਹੀ ਹੈ ਕਿ ਉਹ ਗੱਡੀ ਲਿਆ ਕੇ ਉਹਨੇ ਇੱਥੇ ਮਾਰੀ ਹੈ।
ਕਿੱਥੇ?
ਇਹ ਦੁਕਾਨ ਦੇ ਵਿੱਚ, ਤੇ ਨਾਲ ਹੀ ਗੱਡੀ ਫਿਰ ਉਹ ਲੱਗੀ ਇਹਨਾਂ ਦੇ ਨਾਲ ਹੀ ਉਲਟ ਗਈ ਹੈ। ਉਲਟ ਗਈ, ਫਿਰ ਬੰਦਿਆਂ ਨੇ ਰਲ ਕੇ ਖੜੀ ਕੀਤੀ ਹੈ ਤੇ ਤਾਂ ਕੀਤੀ ਹੈ ਕਿਉਂਕਿ ਧੂੰਆਂ ਨਿਕਲਣ ਲੱਗ ਗਿਆ ਸੀ, ਅੱਗ ਲੱਗ ਜਾਣੀ ਸੀ ਗੱਡੀ ਨੂੰ। ਹਾਂ, ਫਿਰ ਉਹ ਜਿਹੜੇ ਦੋ ਵਿੱਚ ਬੈਠੇ ਸਨ ਉਹਨਾਂ ਨੂੰ ਪਿੱਛੋਂ ਨਹੀਂ ਕੱਢਿਆ।
ਠੀਕ ਹੈ।
ਹਾਂ।
ਕਿੰਨੇ ਜਾਣੇ ਸੀ ਗੱਡੀ ਦੇ ਵਿੱਚ ਉਸਲੇ?
ਇੱਕ 12 13 ਸਾਲ ਦਾ ਮੁੰਡਾ ਹੈ ਤੇ ਇੱਕ ਉਹ ਪਿੱਛੇ ਬੈਠਾ ਸੀ ਹਿੰਦੂ ਜਿਹਾ, ਉਹ ਵੀ 14 15 ਸਾਲ ਦਾ।
ਤੇ ਗੱਡੀ ਕੌਣ ਚਲਾ ਰਿਹਾ ਸੀਗਾ?
ਗੱਡੀ 13 14 ਸਾਲ ਦਾ ਮੁੰਡਾ, ਉਹ ਚਲਾ ਰਿਹਾ ਸੀ।
ਠੀਕ ਹੈ, ਤੇ ਸੱਟ ਲੱਗੀ ਕਿਸੇ ਦੇ?
ਹਾਂਜੀ, ਬੱਚੇ ਦੇ ਲੱਗੀ ਹੈ।
ਅੱਛਾ।
ਉਹ ਜਿਹੜਾ ਚਲਾ ਰਿਹਾ ਸੀ, ਉਹਦੇ ਉਂਗਲਾਂ ਤੇ ਲੱਗੀ ਹੈ।
ਕੰਟਰੋਲ ਨਹੀਂ ਹੋਇਆ ਤਾਂ?
ਉਹਦੇ ਕੰਟਰੋਲ ਨਹੀਂ ਹੈ, ਬੜੀ ਸਪੀਡ ਤੇ ਸੀ।
ਓਵਰ